ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬ੍ਰੈਡ ਦੀ ਮਠਿਆਈ। ਬਹੁਤ ਹੀ ਸਿੰਪਲ ਰੈਸਿਪੀ ਹੈ ਤੇ ਬ੍ਰੈਡ ਦੀ ਮਠਿਆਈ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਸਵਾਦ ਵੀ ਲੱਗਦੀ ਹੈ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਬਣਾਵਾਂਗੇ ਬ੍ਰੈਡ ਦੀ ਮਠਿਆਈ। ਇੱਥੇ ਮੈਂ ਬ੍ਰੈਡ ਦੇ ਸਲਾਈਸਿਸ ਲੈ ਲਿੱਤੇ ਨੇ ਤੇ ਜਿਹੜੇ ਇਹਨਾਂ ਦੇ ਇਹ ਵਾਲੇ ਸਾਈਡ ਵਾਲੇ ਬਰਾਊਨ ਪਾਰਟ ਹੈਗੇ, ਇਹ ਸਾਰੇ ਆਪਾਂ ਉਤਾਰ ਦੇਣੇ ਨੇ। ਤੇ ਦੇਖੋ, ਬਰਾਊਨ ਵਾਲਾ ਪਾਰਟ ਜਿਹੜਾ ਹੈਗਾ ਆਪਾਂ ਸਾਰਾ ਉਤਾਰ ਦਿੱਤਾ। ਹੁਣ ਇਹਨਾਂ ਦੀ ਕਟਿੰਗ ਕਰ ਲਵਾਂਗੇ। ਜਿਹੜੀ ਬ੍ਰੈਡ ਹੈਗੀ ਹੈ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਇਹਨਾਂ ਦੀ ਕਟਿੰਗ ਕਰ ਲੈਣੀ ਹੈ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜੇ ਪੀਸ ਇਸ ਤਰ੍ਹਾਂ ਵੱਡੇ ਰੱਖਣਾ ਚਾਹੁੰਦੇ ਹੋ ਤਾਂ ਵੱਡੇ ਪੀਸ ਨਾਲ ਵੀ ਇਹ ਮਠਿਆਈ ਬਣਾ ਸਕਦੇ ਹੋ, ਜੇ ਇਸ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਹੋ। ਪੀਸ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰੇ ਹੀ ਕੱਟ ਕੇ ਰੱਖ ਲਿੱਤੇ ਨੇ। ਬੜੀ ਸੌਖੀ, ਬੜੀ ਸਿੰਪਲ ਰੈਸਿਪੀ ਹੈ ਤੇ ਇਹ ਮਠਿਆਈ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਇਹਨਾਂ ਨੂੰ ਆਪਾਂ ਫਰਾਈ ਕਰਨਾ ਹੈ। ਮੀਡੀਅਮ ਫਲੇਮ ਦੇ ਉੱਪਰ ਮੈਂ ਇੱਕ ਬਰਤਨ ਤੇ ਦੇਖੋ ਇੱਥੇ ਤੇਲ ਜਿਹੜਾ ਹੈਗਾ ਗਰਮ ਕਰ ਲਿੱਤਾ ਹੈ ਤੇ ਹੁਣ ਜਿਹੜੇ ਬ੍ਰੈਡ ਦੇ ਪੀਸ ਕੱਟੇ ਹੋਏ ਹੈਗੇ ਉਹ ਆਪਾਂ ਫਰਾਈ ਕਰ ਲਾਂਗੇ ਇਸ ਦੇ ਵਿੱਚ। ਤੇਲ ਦੇਖੋ ਬੜਾ ਵਧੀਆ ਤਰੀਕੇ ਦੇ ਨਾਲ ਗਰਮ ਹੋਇਆ ਹੋਇਆ ਹੈ ਤੇ ਇਸ ਨੂੰ ਫਰਾਈ ਹੁੰਦੇ ਹੋਏ ਵੀ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਬੜੀ ਹੀ ਜਲਦੀ ਜਿਹੜੀ ਇਹ ਬ੍ਰੈਡ ਹੈਗੀ ਇਹ ਫਰਾਈ ਹੋ ਜਾਂਦੀ ਹੈ। ਜਿਵੇਂ ਹੀ ਸੇਕ ਲੱਗੇਗਾ ਤਾਂ ਆਪਾਂ ਇਹਨਾਂ ਨੂੰ ਪਰਤ ਦੇਣਾ ਹੈ। ਤੇ ਬ੍ਰੈਡ ਦੀ ਜਿਹੜੀ ਇੱਕ ਵਾਰੀ ਸਾਈਡ ਹੈਗੀ ਏ, ਇਹ ਸਾਰੀ ਇੱਕ ਵਾਰੀ ਤਾਂ ਮੈਂ ਪਰਤ ਦਿੱਤੀ ਹੈ। ਹੁਣ ਜਦੋਂ ਦੂਸਰੀ ਸਾਈਡ ਤੋਂ ਵੀ ਇਹਨੂੰ ਸੇਕ ਲੱਗੇਗਾ ਆਪਾਂ ਫਿਰ ਤੋਂ ਪਰਤ ਦਾਂਗੇ ਇਸ ਨੂੰ। ਹਲੇ ਇਹਨੂੰ ਥੋੜਾ ਜਿਹਾ ਹੋਰ ਬਰਾਊਨ ਹੋਣ ਦਵਾਂਗੇ। ਦੇਖੋ, ਇਹ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਰਹੀ ਹੈ। ਕਲਰ ਜਿਹੜਾ ਹੈਗਾ ਇਹਦਾ ਬਰਾਊਨ ਹੋ ਗਿਆ ਹੋਇਆ ਹੈ। ਬਸ ਇਸੇ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਸੇਕੀ ਜਾਣਾ ਹੈ। ਜਿਵੇਂ ਇਸ ਦੇ ਪੀਸ ਬਰਾਊਨ ਹੁੰਦੇ ਜਾਣਗੇ ਤਾਂ ਆਪਾਂ ਇਹਨਾਂ ਨੂੰ ਨਿਕਾਲ ਲੈਣਾ ਇੱਕ ਪਲੇਟ ਦੇ ਵਿੱਚ।
ਬ੍ਰੈਡ ਦੇਖੋ ਇੱਥੇ ਮੈਂ ਫਰਾਈ ਕਰਕੇ ਇੱਕ ਪਲੇਟ ਦੇ ਵਿੱਚ ਰੱਖ ਲਿੱਤੀ ਹੋਈ ਹੈ ਤੇ ਹੁਣ ਆਪਾਂ ਚਾਸ਼ਨੀ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਚਾਸ਼ਨੀ ਬਣਾਉਣ ਤੋਂ ਪਹਿਲਾਂ ਮੈਂ ਇੱਕ ਸਾਈਡ ਤੇ ਇੱਥੇ ਪਲੇਟ ਦੇ ਵਿੱਚ ਨਾਰੀਅਲ ਦਾ ਬੁਰਾਦਾ ਰੱਖ ਲਿੱਤਾ ਹੋਇਆ ਹੈ। ਹੁਣ ਇੱਕ ਬਰਤਨ ਦੇ ਵਿੱਚ ਇੱਥੇ ਮੈਂ ਅੱਧੀ ਕਟੋਰੀ ਚੀਨੀ ਦੀ ਪਾ ਲਈ ਹੈ ਤੇ ਕਟੋਰੀ ਦਾ ਚੌਥਾ ਹਿੱਸਾ ਜਿਹੜਾ ਹੈਗਾ ਮੈਂ ਇੱਥੇ ਪਾਣੀ ਦਾ ਪਾ ਲਿਆ ਹੈ। ਇਸ ਦੀ ਕੋਈ ਇੱਕ ਤਾਰ ਜਾਂ ਦੋ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ, ਇਸ ਨੂੰ ਆਪਾਂ ਬਸ ਚਿਪਚਿਪਾ ਹੋਣ ਤੱਕ ਹੀ ਮੈਲਟ ਕਰਨਾ ਹੈ। ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਜਿਹੜੀ ਇਹ ਹੈਗੀ ਹੈ ਚਾਸ਼ਨੀ ਬਣਾ ਲੈਣੀ ਹੈ। ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਹੋਈ ਹੈ, ਬਸ ਇਹਨੂੰ ਆਪਾਂ ਦੋ ਤਿੰਨ ਮਿੰਟ ਹੋਰ ਪਕਾਵਾਂਗੇ ਤਾਂ ਜੋ ਜਿਹੜੀ ਇਹ ਚਾਸ਼ਨੀ ਹੈਗੀ ਹੈ ਚਿਪਚਿਪੀ ਹੋ ਜੇ। ਤੇ ਮੈਨੂੰ ਦੋ ਤਿੰਨ ਮਿੰਟ ਹੋ ਗਏ ਨੇ ਇਸ ਨੂੰ ਪਕਾਉਂਦੇ ਹੋਏ। ਆਪਾਂ ਇਸ ਤਰ੍ਹਾਂ ਫਿੰਗਰ ਨਾਲ ਇਹਨੂੰ ਟੱਚ ਕਰਕੇ ਦੇਖਾਂਗੇ, ਇਸ ਤਰ੍ਹਾਂ ਚਿਪਚਿਪਾਪਨ ਮਹਿਸੂਸ ਹੋ ਰਿਹਾ। ਦੇਖੋ ਇਸ ਦੀ ਤਾਰ ਨਹੀਂ ਬਣ ਰਹੀ, ਸਿਰਫ ਇਹ ਚਿਪਚਿਪੀ ਲੱਗ ਰਹੀ ਹੈ। ਬਸ ਇਸੇ ਸਟੇਜ ਤੱਕ ਹੀ ਆਪਾਂ ਇਸ ਨੂੰ ਪਕਾਉਣਾ ਸੀ। ਹੁਣ ਗੈਸ ਦੀ ਫਲੇਮ ਮੈਂ ਇੱਥੇ ਬੰਦ ਕਰ ਦਿੱਤੀ ਹੈ ਤੇ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਇਹਨੂੰ, ਸਿਰਫ ਇੱਕ ਦੋ ਮਿੰਟ ਲਈ ਆਪਾਂ ਇਸੇ ਤਰ੍ਹਾਂ ਪਿਆ ਰਹਿਣ ਦੇਣਾ ਇਹਨੂੰ। ਦੋ ਮਿੰਟ ਹੋ ਗਏ ਹੋਏ ਨੇ, ਚਾਸ਼ਨੀ ਜਿਹੜੀ ਹੈਗੀ ਹੈ ਹਲਕੀ ਜਿਹੀ ਠੰਡੀ ਹੋ ਗਈ ਹੈ। ਹੁਣ ਇਸ ਦੇ ਵਿੱਚ ਆਪਾਂ ਬ੍ਰੈਡ ਦੇ ਪੀਸ ਪਾਵਾਂਗੇ ਤੇ ਜਿਹੜੇ ਬ੍ਰੈਡ ਦੇ ਪੀਸ ਹੈਗੇ ਨੇ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਪਾਣੇ, ਸਿਰਫ ਜਿਵੇਂ ਤੀਹ ਕੁ ਸੈਕਿੰਡ ਲਈ ਆਪਾਂ ਇੱਕ ਸਾਈਡ ਤੋਂ ਇਹਨਾਂ ਨੂੰ ਪਿਆ ਰਹਿਣ ਦੇਣਾ ਤੇ ਹੁਣ ਤੀਹ ਸੈਕਿੰਡ ਹੋ ਗਏ ਨੇ ਤੇ ਦੂਜੀ ਸਾਈਡ ਆਪਾਂ ਇਹਦੀ ਪਲਟਾ ਦਾਂਗੇ। ਦੋਨੋਂ ਸਾਈਡਾਂ ਤੋਂ ਆਪਾਂ ਇਸ ਨੂੰ ਤਕਰੀਬਨ ਤੀਹ ਤੀਹ ਸੈਕਿੰਡ ਲਈ ਡਿਪ ਕਰਾਂਗੇ। ਜੇ ਇਹਨੂੰ ਬਹੁਤ ਜ਼ਿਆਦਾ ਦੇਰ ਲਈ ਆਪਾਂ ਡਿਪ ਕਰ ਦਿੱਤਾ ਤਾਂ ਜਿਹੜੀ ਬ੍ਰੈਡ ਹੈਗੀ ਇਹ ਟੁੱਟ ਜਾਣੀ ਹੈ। ਤੇ ਟੋਟਲ ਇੱਕ ਮਿੰਟ ਹੋ ਗਿਆ। ਹੁਣ ਇਹ ਪੀਸ ਨਿਕਾਲ ਕੇ ਨਾਰੀਅਲ ਵਾਲਾ ਜਿਹੜਾ ਬੁਰਾਦਾ ਹੈਗਾ ਇਸ ਤੇ ਰੱਖ ਦਾਂਗੇ ਤੇ ਇਸ ਤਰੀਕੇ ਨਾਲ ਆਪਾਂ ਕੋਟਿੰਗ ਕਰ ਦਾਂਗੇ। ਇਸ ਤਰੀਕੇ ਦੇ ਨਾਲ ਸਾਰੇ ਹੀ ਜਿਹੜੇ ਪੀਸ ਹੈਗੇ ਨੇ ਇਸ ਤਰੀਕੇ ਦੇ ਨਾਲ ਆਪਾਂ ਨਾਰੀਅਲ ਦੇ ਬੁਰਾਦੇ ਦੀ ਕੋਟਿੰਗ ਕਰ ਦੇਣੀ ਹੈ। ਇਹਦੇ ਨਾਲ ਫਲੇਵਰ ਜਿਹੜਾ ਹੈਗਾ ਬਹੁਤ ਵਧੀਆ ਆਏਗਾ। ਤੇ ਹੁਣ ਇਹਨਾਂ ਨੂੰ ਇੱਕ ਸਾਈਡ ਤੇ ਪਲੇਟ ਦੇ ਵਿੱਚ ਰੱਖ ਦੇਣਾ ਹੈ। ਦੇਖੋ ਕਿੰਨੀ ਹੀ ਸੌਖੀ ਇਹ ਬ੍ਰੈਡ ਦੀ ਮਠਿਆਈ ਹੈਗੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਇਸੇ ਤਰੀਕੇ ਨਾਲ ਹੁਣ ਮੈਂ ਸਾਰੇ ਹੀ ਪੀਸ ਰੱਖ ਲਵਾਂਗੀ। ਬੜੀ ਹੀ ਡਿਲੀਸ਼ੀਅਸ ਜਿਹੜੀ ਬ੍ਰੈਡ ਦੀ ਮਠਾਈ ਹੈਗੀ ਹੈ ਦੇਖੋ ਬਣ ਗਈ ਹੋਈ ਹੈ। ਇਹ ਜਿੰਨੀ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਹੈ ਨਾ, ਇਹ ਖਾਣ ਦੇ ਵਿੱਚ ਵੀ ਉਨੀ ਹੀ ਜ਼ਿਆਦਾ ਸਵਾਦ ਬਣੀ ਹੈ। ਇਹ ਹੁਣ ਸਰਵ ਹੋਣ ਲਈ ਰੈਡੀ ਹੈ। ਬਹੁਤ ਹੀ ਵਧੀਆ ਮਠਾਈ ਜਿਹੜੀ ਹੈਗੀ ਹੈ ਬਣ ਚੁੱਕੀ ਹੈ। ਤੁਸੀਂ ਵੀ ਟਰਾਈ ਕਰਨਾ, ਇਹ ਬਹੁਤ ਹੀ ਸਿੰਪਲ ਰੈਸਿਪੀ ਹੈ ਤੇ ਬੜੀ ਹੀ ਸਵਾਦ ਬਣਦੀ ਹੈ।